ਨਵੇਂ ਸ਼ਹਿਰ ਨੂੰ ਗਿਆ, ਆਲੂ ਕਢਾਉਣ ਗਏ ਆ, ਬੀ ਨਵਾਂ ਲਿਆ। ਸ਼ਹਿਰ ਦੇ ਵਿੱਚ ਸਟੋਰ ਆ ਇੱਕੋ ਹੀ, ਟਰਾਲੀਆਂ ਦਾ ਰਸ਼ ਜ਼ਿਆਦਾ ਵਾ ਤੇ ਲੇਬਰ ਇਹਨਾਂ ਕੋਲ ਥੋੜ੍ਹੀ ਆ। ਮੇਰੇ ਖਿਆਲ ਅੱਜ ਰਾਤ ਇੱਥੇ ਰੁਕਣਾ ਪੈਣਾ। ਇਹ ਤਾਂ ਗੰਨਿਆਂ ਦੀ ਮਿੱਲ ਵਾਂਗੂ ਰਸ਼ ਪਿਆ ਪਿਆ ਅੱਜ ਇੱਥੇ। ਸੱਤਵਾਂ ਨੰਬਰ ਆਪਣਾ, ਲਾਸਟ ਖੜੀ ਆ ਟਰਾਲੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸਟੋਰ ਬਹੁਤ ਔਖਾ ਕੰਮ ਆ ਇੱਥੇ। ਸਟੋਰ ਪਹਿਲਾ ਸਟੋਰ ਇਦਾਂ ਦਾ ਦੇਖਦੇ ਆ ਹੁਣ। ਆਪਣੇ ਉਧਰ ਹੁਸ਼ਿਆਰਪੁਰ ਵੱਲ ਤਾਂ ਇਦਾਂ ਦਾ ਕੋਈ ਚੱਕਰ ਨਹੀਂ ਵੀ ਨੰਬਰ ਵਾਈਜ਼ ਚੱਲੀ ਜਾਂਦੀਆਂ ਟਰਾਲੀਆਂ, ਲੱਗੀ ਜਾਂਦੀਆਂ। ਇੱਥੇ ਆ ਦੇਖੋ ਟਰਾਲੀਆਂ ਦਾ ਰਸ਼ ਪਿਆ। ਮੇਰਾ ਨਾ ਨੌਵਾਂ ਨੰਬਰ ਸੀਗਾ, ਵਿੱਚ ਚਾਰ ਪੰਜ ਟਰਾਲੀਆਂ ਜਿਹਨੇ ਛੋਟੇ ਘੱਟ ਬੋਰੇ ਪਾਉਣੇ ਸੀ, ਉਹਨਾਂ ਨੂੰ ਭੇਜ ਵੀ ਦਿੱਤਾ ਜਿਹੜੇ ਸਾਤੋਂ ਮਗਰ ਸੀਗੇ। ਇੱਕ ਹੈ ਖੇਤਾਂ ਦੇ ਵਿੱਚ, ਨਾ ਇੱਥੇ ਕੁਛ ਖਾਣ ਨੂੰ ਆ ਨਾ ਪੀਣ ਨੂੰ ਆ। ਬਹੁਤ ਔਖਾ ਹੋਇਆ ਪਿਆ ਕੰਮ। ਪਿਆ ਦੋ ਆ ਛੱਡਤੀਆਂ, ਇੱਕ ਆ ਮਹਿੰਦਰੇ ਵਾਲੇ ਦੀ ਵਾਰੀ ਸੀ, ਆ ਆਪਣੀ ਖੜੀ ਆ। ਆਹ ਟਰੱਕ 'ਚ ਸੱਤਰ ਬੋਰੇ ਪਾਉਣੇ ਆ। ਆਹ ਦੋ ਟਰਾਲੀਆਂ ਇੱਧਰ ਖੜੀਆਂ। ਬਸ ਆਹ ਹਾਲੈਂਡ ਵਾਲੀ ਲੱਦ ਕੇ ਕੁਝ ਦੋ ਸੌ ਬੋਰਾ ਪਾਉਣਾ, ਦੋ ਸੌ ਤੋਂ ਬਾਅਦ ਆਣੀ ਫਿਰ ਆਪਣੀ ਵਾਰੀ, ਜਾਂ ਆਪਣੀ ਫਿਰ ਲੱਦਣਗੇ, ਨਹੀਂ ਤਾਂ ਸੱਤਰ ਬੋਰੇ ਉਹ ਟਰੱਕ 'ਚ ਪਾਉਣੇ ਪੈਣੇ ਆ। ਕੱਤੀਆਂ ਦੀਆਂ ਤਿੰਨ ਧਾਂਕਾਂ ਪਾ ਕੇ ਆ ਪਿੱਛੇ ਪੈ ਗਏ। ਇੱਕ ਸੌ ਸੋਲਾਂ ਗੱਟੂ ਹੋ ਗਏ ਆ ਪੂਰੇ, ਹੁਣ ਬਾਕੀ ਇੱਧਰੋਂ ਪਾਉਣੇ ਆ। ਗਿਆਰਾਂ ਵੱਜ ਗਏ ਰਾਤ ਦੇ, ਨਵੇਂ ਸ਼ਹਿਰੋਂ ਤੁਰ ਪਿਆ ਹੁਣ ਆਲੂ ਲੈ ਕੇ, ਸਟੋਰ ਤੋਂ ਬੀ ਕਢਵਾ ਕੇ ਹਾਲੈਂਡ ਜੌਂਡੀਅਰ ਮਾਰਦਾ ਫਰਾਲੇ।
Hundred meters, slight left.
ਚਲੋ ਅੱਗੇ ਜਾ ਕੇ ਮਿਲਦੇ ਆ। ਆ ਕੋਟ ਵਾਲੀ ਨਹਿਰ ਨਾਲ ਨਾਲ ਚੱਲਦੀ ਪਈ ਆ, ਕੋਟ ਕਪੂਰਥਲੇ ਤੋਂ ਮਿਧਿਆਣੇ ਵਾਲੀ। ਸਾਢੇ ਬਾਰਾਂ ਹੋ ਗਏ ਰਾਤ ਦੇ। ਬਾਹਰ ਤੇ ਬਾਹਰ ਲਾਈਟ ਦੇ ਵਿੱਚ ਇਹਦਾ ਇਹ ਫਾਇਦਾ ਵੀ ਜੇ ਸਵਿੱਚ ਲਾਈ ਆ ਵੀ ਜਦੋਂ ਮੂਹਰਿਓਂ ਕੋਈ ਆਉਂਦਾ ਉਹਦੀ ਅੱਖ ਦੇ ਵਿੱਚ ਨਾ ਪਵੇ, ਉਦੋਂ ਚਿੱਟੀ ਲਾਈਟ ਤੋਂ ਪੀਲੀ ਕਰ ਲਓ। ਸਾਰੀ ਆ ਇੱਧਰੋਂ ਹੁਣ ਪਿੰਡਾਂ ਵਿੱਚ ਦੀ ਹੋ ਜਾਣਾ। ਚਲੋ ਮਿਲਦੇ ਆ ਜੀ ਅੱਗੇ ਜਾ ਕੇ। ਨਹਿਰ ਨਾਲ ਨਾਲ ਨਹਿਰ ਚੱਲਦੀ ਪਈ ਆ। ਚਲੋ ਮਿਲਦੇ ਆ ਜੀ ਗਾਂਹ ਜਾ ਕੇ। ਜਦ ਆ ਕੇ ਹਟੇ ਆ ਜੀ, ਪਸੀਨੋ ਪਸੀਨੀ ਹੋ ਗਏ, ਸਵੇਰੇ ਬੀਜਣੇ ਆ। ਹਾਂ, ਜਿਹੜੀ ਕੱਲ੍ਹ ਨਵੇਂ ਸ਼ਹਿਰੋਂ ਲੈ ਕੇ ਆਏ ਆ, ਇਹ ਲਾਈ ਆ। ਉਹ ਦੀਪੂ, ਇਹਦੇ ਟੂਲ ਦੇ ਵਿੱਚੋਂ ਟਰੈਕਟਰ ਦੇ ਨਾ ਬਾਅਦ ਚ ਕਰਦ ਕੱਢ ਲਈ। ਆਹਾ, ਹੁਣ ਕੱਲ੍ਹ ਵਾਲਾ ਬੀ ਹੁਣ ਫੁੱਲਿਆ ਵਾ। ਆ ਹੁਣ ਭਰ ਕੇ ਹਟੇ ਆ, ਇੱਕ ਟਰਾਲੀ ਲਦਾਈ ਆ, ਲੱਦੀ ਆ। ਬਾਕੀ ਮਿਲਦੇ ਆ ਜੀ ਠਹਿਰ ਕੇ। ਹਾਂਜੀ, ਅੱਜ ਲੱਗੇ ਹਾਂ ਬਿਜਾਈ ਇੱਧਰ ਕਰਨ। ਸੱਤ ਵੱਜ ਗਏ, ਰੋਟੀ ਲੈ ਕੇ ਆਇਆ ਸੀ। ਖਿੱਚੀ ਜਾਂਦੇ ਕੰਮ ਨੂੰ।
ਇੰਨਾ ਆਟੋਮੈਟਿਕ ਨਾ ਟਾਈਮ ਨਹੀਂ ਲੱਗਦਾ, ਬਹੁਤ ਛੇਤੀ ਨਿਬੜਦਾ। ਜੇ ਹੱਥਾਂ ਵਾਲੇ ਨਾਲ ਲਾਉਂਦੇ ਹੁੰਦੇ ਤਾਂ ਫਿਰ ਸਾਰੀ ਦਿਹਾੜੀ ਭੱਜ ਜਾਂਦੀ ਆ। ਇਹਦਾ ਸੌਖਾ ਨਾ, ਪੱਚੀ ਖੇਤ ਲਾ ਤੇ ਅੱਜ ਪੰਜ ਹੋਰ ਲੱਗ ਜਾਣੇ ਆ, ਤੀਹ ਹੋ ਜਾਣੇ ਆ, ਬਾਕੀ ਫਿਰ ਠਹਿਰ ਕੇ ਦੇਖਾਂਗੇ। ਆਹ ਪਲਾਟ 'ਚ ਨਿਕਲਿਆ ਲਾ ਕੇ ਇੱਧਰ, ਬਾਕੀ ਉੱਧਰ ਲਾ ਕੇ।